ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਲਓ ਜੀ, ਅੱਜ ਦੇ ਵਲੌਗ ਵਿੱਚ ਗੱਡੀ ਲੈ ਕੇ ਆਏ ਆ ਆਪਾਂ Verna ਸੇਲ ਦੇ ਲਈ। ਜੇ ਕਿਸੇ ਆਪਣੇ ਭਰਾ ਨੇ ਲੈਣੀ ਆ ਤਾਂ ਉਹ ਵੀਡੀਓ ਨੂੰ ਜ਼ਰੂਰ ਦੇਖਿਓ। ਗੱਡੀ ਬਹੁਤ ਸਾਫ਼ ਆਈ, ਘਰੇ ਖੜੀ ਆ ਆਪਣੇ ਮਿੱਤਰ ਕੋਲ। ਜੇ ਗੱਲ ਕਰੀਏ ਜੀ ਆਪਾਂ ਮਾਡਲ ਦੀ, ਮਾਡਲ ਹੈਗਾ ਦੋ ਹਜ਼ਾਰ ਸੋਲਾਂ, ਇਕੱਤੀ ਤੱਕ ਯਾਨੀ ਕਿ ਇਹਦੀ ਪਾਸਿੰਗ ਆ ਤੇ ਓਨਰ ਹੈਗੀ ਹੈ ਜੀ ਇਹ ਹੁਣ ਆਪਣੇ ਭਰਾ ਦੇ ਦੂਜੇ ਨੰਬਰ ਤੇ, ਦੂਜੇ ਤੇ, ਯਾਨੀ ਕਿ ਸੈਕੰਡ ਓਨਰ ਗੱਡੀ ਆ। ਜੋ ਵੀ ਚੱਲੀ ਆ ਜੀ ਏਜੰਸੀ ਰਿਕਾਰਡ ਦੇ ਹਿਸਾਬ ਨਾਲ ਹੁਣ ਤੱਕ ਇੱਕ ਲੱਖ ਬੱਤੀ ਹਜ਼ਾਰ ਸਾਰੀ ਓਰੀਜਨਲ ਚੱਲੀ ਹੈ ਜੀ ਤੇ ਸਾਰੇ ਕਾਗਜ਼ ਪੱਤਰ ਯਾਨੀ ਕਿ ਐਨ ਓਕੇ ਨੇ ਜੀ। ਜੇ ਗੱਲ ਟੌਪ ਮਾਡਲ ਆ ਜੀ, ਇਹ ਮਾਡਲ ਹੈਗਾ ਇੱਕ ਪੁਆਇੰਟ ਛੇ S X ਤੇ ਪੁਸ਼ ਬਟਨ ਨਾਲ ਸਟਾਰਟ ਹੁੰਦੀ ਹੈ ਜੀ। ਤੇ ਜੇ ਗੱਲ ਕਰੀਏ ਡਿਮਾਂਡ ਦੀ, ਡਿਮਾਂਡ ਕਰਦੇ ਹਾਂ ਜੀ ਆਪਾਂ ਇਹਦੀ ਸਾਢੇ ਤਿੰਨ ਲੱਖ ਰੁਪਈਆ। ਬਾਕੀ ਟਾਈਮ ਤੇ ਕਰ ਲਾਂਗੇ। ਜੇ ਕਿਸੇ ਆਪਣੇ ਭਰਾ ਨਾਲ ਆਪਣੇ ਕੋਈ ਡੀਲ ਹੁੰਦੀ ਹੋਈ, ਆਪਾਂ ਟਾਈਮ ਤੇ ਜੋ ਵੀ ਹੋ ਸਕੇ ਆਪਾਂ ਵੱਧ ਤੋਂ ਵੱਧ ਛੂਟ ਕਰਾ ਦਾਂਗੇ ਜੀ। ਠੀਕ ਆ ਜੀ, ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਸ਼ੇਅਰ। ਠੀਕ ਆ ਜੀ, ਮਿਲਦੇ ਹਾਂ ਅਗਲੀ ਵੀਡੀਓ 'ਚ।